ਬਾਕ ਚ ਸਦਾਮ ਦੇ ਡਿੱਗਦੇ ਹੋਏ ਬੁੱਤਾਂ ਤੇ ਉਹਦੇ ਡਿੱਗਦੇ ਹੋਏ ਵਿਕਾਰ ਨੂੰ ਦੇਖਿਆ ਜਾ ਰਿਹਾ ਸੀ ਤਾਂ ਇਸ ਉੱਚ ਪੱਦਰੀ ਡਰਾਮੇ ਦੀ ਆੜ ਦੇ ਵਿੱਚ ਪਛਨ ਦੁਆਰਾ ਇੱਕ ਬੇहद ਖੁਫੀਆ ਮਿਸ਼ਨ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਸੋ ਦੋਸਤੋ ਇਹ ਜਿਹੜਾ ਮਿਸ਼ਨ ਸੀਗਾ ਮੈਸੋਪੋਟਾਮੀਆ ਦੇ ਸਭ ਤੋਂ ਪੁਰਾਤਨ ਸ਼ਹਿਰ ਜਿਹੜੇ ਦੋ ਨੇ ਉਰ ਤੇ ਉਰੁਕ ਇਹ ਮਿਸ਼ਨ ਉਰੁਕ ਦੇ ਉਰੁਕ ਜਿਹੜਾ ਸਭ ਤੋਂ ਪੁਰਾਤਨ ਸ਼ਹਿਰ ਹੈ ਮੈਸੋਪੋਟਾਮੀਆ ਦਾ ਉਹਦੇ ਵਿੱਚ ਬਣੇ ਹੋਏ ਜ਼ਿਗੁਰਾਤ ਦੇ ਹੇਠਾਂ ਇੱਕ ਖੰਡਰ ਹੈ ਉਹ ਇਸ ਟਾਈਮ ਜ਼ਿਗੁਰਾਤ ਜਿਹੜਾ ਉੱਥੇ ਬਣਿਆ ਹੋਇਆ ਜ਼ਿਗੁਰਾਤ ਹੁੰਦਾ ਜਿਹੜੇ ਮੈਸੋਪੋਟਾਮੀਅਨ ਸਭਿਤਾ ਦੇ ਜਾਂ ਸੁਮੇਰੀਆ ਸਭਿਤਾ ਦੇ ਧਾਰਮਿਕ ਸਥਾਨ ਜੀ ਨੂੰ ਕਹ ਦਿੰਦੇ ਆ ਜਿਵੇਂ ਆਪਣੇ ਮੰਦਿਰ ਗੁਰਦੁਆਰਾ ਚਰਚ ਸਿੰਗੋਗ ਇਸ ਤਰ੍ਹਾਂ ਉਹਨੂੰ ਜ਼ਿਗੁਰਾਤ ਕਹਿੰਦਾ ਉਸ ਖੰਡਰ ਹੋਏ ਜ਼ਿਗੁਰਾਤ ਦੇ ਹੇਠਾਂ ਅੰਕੀ ਦੇ ਮਕਬਰੇ ਦੇ ਵਿੱਚ ਇਹ ਖੁਫੀਆ ਮਿਸ਼ਨ ਕੀਤਾ ਗਿਆ ਦੋਸਤੋ ਮੈਸੋਪੋਟਾਮੀਆ ਜੀਤੋਂ ਕੀ ਚਾਰ ਸਭਤਾਵਾਂ ਅੱਗੇ ਚੱਲ ਕੇ ਪੈਦਾ ਹੋਈਆਂ ਸੁਮੇਰੀਅਨ ਬੈਬਲੋਨੀਅਨ ਅਕੇਡੀਅਨ ਅਸੀਰੀਅਨ ਇਹ ਚਾਰ ਸਭਤਾਵਾਂ ਜਿਹੜੀਆਂ ਨੇ ਮੈਸੋਪੋਟਾਮੀਆ ਤੋਂ ਪੈਦਾ ਹੋਈਆਂ ਇਹਨਾਂ ਸਭਤਾਵਾਂ ਦਾ ਮਤਲਬ ਉਸ ਸਮੇਂ ਦੀਆਂ ਜਿਹੜੀਆਂ ਇਹ ਸਭਤਾਵਾਂ ਸਿਗੀਆਂ ਉਹਦਾ ਜਿਹੜਾ ਗੜ੍ਹ ਸੀਗਾ ਉਹ ਮੈਸੋਪੋਟਾਮੀਆ ਸੀਗਾ ਤੇ ਮੈਸੋਪੋਟਾਮੀਆ ਜਿਹੜਾ ਅੱਜ ਦਾ ਇਰਾਕ ਹੈ ਅਸਲ ਦੇ ਵਿੱਚ ਇਹ ਯੂਫਰੇਟਿਸ ਤੇ ਟਾਈਗ੍ਰਿਸ ਦਰਿਆ ਦੇ ਵਿਚਾਲੇ ਦੀ ਜਿੰਨੀ ਵੀ ਘਾਟੀ ਪੈਂਦੀ ਸੀ ਉਹ ਸਾਰੀ ਮੈਸੋਪੋਟਾਮੀਅਨ ਰਾਜਿਆਂ ਦੀ ਕਿੰਗਡਮ ਹੋਇਆ ਕਰਦੀ ਸੀ ਅੱਜ ਤੋਂ 5000 ਤੋਂ ਵੱਧ ਪੁਰਾਣੇ ਸਮੇਂ ਤੱਕ ਯਾਨੀ 5 ਤੋਂ 12-15000 ਸਾਲ ઈਸਾ ਪੂਰਵ ਤੱਕ ਯਾਨੀ 5000 ઈਸਾ ਪੂਰਵ ਤੋਂ ਲੈ ਕੇ 12 15000 ਈਸਾ ਪੂਰਵ ਤੱਕ ਉਸ ਖਿੱਤੇ ਦੇ ਵਿੱਚ ਉਸ ਇਲਾਕੇ ਦੇ ਵਿੱਚ ਜਿਹੜੀਆਂ ਸੁਮੇਰੀਆਂ ਸਭਤਾਵਾਂ ਬੈਬਲੋਨੀਆਂ ਸਭਤਾਵਾਂ ਅਸੀਰੀਆਂ ਸਭਤਾਵਾਂ ਅਕੀਡੀਆਂ ਸਭਤਾਵਾਂ ਜਿਹੜੀਆਂ ਚਾਰਾਂ ਜਿਨ੍ਹਾਂ ਤੋਂ ਅੱਜ ਦੇ ਸੇਮੈਟਿਕ ਧਰਮ ਬਣੇ ਨੇ ਉੱਥੇ ਹੀ ਜਿਹੜਾ ਹੈਗਾ ਇਬਰਾਹਿਮ ਜੰਮਦਾਏ ਉਰ ਤੇ ਉਰੁਕ ਦੇ ਵਿੱਚ ਪਹਿਲਾ ਪੈਗੰਬਰ ਹੈ ਜਿਹੜਾ ਯਹੂਦੀ ਧਰਮ ਦਾ ਉਸੇ ਤੋਂ ਅੱਗੇ ਇਸਲਾਮ ਚੱਲਦਾ ਹੈ ਉਸੇ ਤੋਂ ਈਸਾਈ ਧਰਮ ਚੱਲਦਾ ਹੈ ਯਾਨੀ ਇਹ ਜਿਹੜੀਆਂ ਪ੍ਰਾਤਨ ਸਭਿਤਾਵਾਂ ਨੇ ਇਹਨਾਂ ਦੀ ਜਨਮ ਭੂਮੀ ਮੈਸੋਪੋਟਾਮੀਆ ਹੀ ਹੈ ਉਸੇ ਤੋਂ ਹੀ ਯਹੂਦੀ ਇਸਲਾਮਿਕ ਅਤੇ ਜਿਹੜੇ ਈਸਾਈ ਲੋਕ ਪੈਦਾ ਹੋਏ ਨੇ ਉਹਨਾਂ ਸਾਰੇ ਇਸੇ ਕਰਕੇ ਇਸ ਏਰੀਏ ਨੂੰ ਕ੍ਰੈਡਲ ਆਫ ਸਿਵਲਾਈਜੇਸ਼ਨ ਯਾਨੀ ਸਭਿਤਾਵਾਂ ਦਾ ਝੂਲਾ ਪਾਲਣਾ ਚੂਲਾ ਨਹੀਂ ਪਾਲਣਾ ਸਭਤਾਵਾਂ ਦਾ ਪਾਲਣਾ ਕਹਿ ਦਿੱਤਾ ਜਾਂਦਾ ਤੇ ਪਹਿਲਾ ਮਨੁੱਖ ਜਿਹੜਾ ਐਡਮ ਨੂੰ ਮੰਨਿਆ ਜਾਂਦਾ ਇਥੇ ਮਿਥਿਆਸਕ ਤੌਰ ਤੇ ਪਰ ਉਹ ਮਿਥਿਆਸਕ ਹੈ ਪਰ ਅਸਲੀਅਤ ਦੇ ਵਿੱਚ ਪਹਿਲੀ ਮਨੁੱਖੀ ਰਚਨਾ ਜਿਹੜਾ ਸੀ ਉਹ ਐਨਕੀ ਸੀਗਾ ਐਨਕੀ ਜਿਹੜਾ ਮੈਸੋਪੋਟਾਮੀਆ ਦਾ ਦੇਵੀ ਬਾਦਸ਼ਾਹ ਸੀਗਾ ਉਹ ਐਨਕੀ ਸੀਗਾ ਇਹਦੇ ਬਾਰੇ ਇਹਦੀ ਬੈਕਗ੍ਰਾਉਂਡ ਜਾਣਨ ਦੇ ਲਈ ਤੁਸੀਂ ਆਪਣਾ ਐਨੂਨਾਕੀ ਦੇ ਉੱਪਰ ਪ੍ਰੋਗਰਾਮ ਜ਼ਰੂਰ ਦੇਖੋ ਆਪਣੇ ਚੈਨਲ ਦੇ ਉੱਤੇ YouTube ਦੇ ਉੱਤੇ ਅਦ੍ਰਿਸ਼ਮ ਪੰਜਾਬੀ ਦੇ ਉੱਤੇ ਅਨੂਨਾਕੀ ਦੇ ਉੱਪਰ ਤਾਂ ਤੁਹਾਨੂੰ ਸਮਝ ਆਊਗਾ ਵੀ ਇਹ ਜਿਹੜੀਆਂ ਸੱਭਤਾਵਾਂ ਨੇ ਅੱਜ ਦੀਆਂ ਈਸਾਈ ਜਿਹੜੀਆਂ ਨੇ ਮੁਸਲਿਮ ਸੱਭਤਾ ਤੇ ਯਹੂਦੀ ਸੱਭਤਾ ਇਹਨਾਂ ਦੀ ਕੀ ਬੈਕਗ੍ਰਾਉਂਡ ਹੈ ਕੀ ਪਿਛੋਕੜ ਹੈ ਇਹਨਾਂ ਦਾ ਤਾਂ ਉਹਨਾਂ ਦੇ ਜਿਵੇਂ ਆਪਣੇ ਬ੍ਰਹਮਾ ਵਿਸ਼ਨੂੰ ਮਹੇਸ਼ ਤ੍ਰਿਦੇਵ ਤਿੰਨ ਦੇਵਤੇ ਮੰਨੇ ਜਾਂਦੇ ਨੇ ਤਾਂ ਉਹਨਾਂ ਸੱਭਤਾਵਾਂ ਦੇ ਤਿੰਨ ਜਿਹੜੇ ਦੇਵਤੇ ਨੇ ਉਹ ਹੈਗੇ ਨੇ ਐਂਕੀ ਹੈ ਸਭ ਤੋਂ ਵੱਡਾ ਫਿਰ ਇੱਕ ਐਨਲਨ ਐਨਲਿਲ ਨਾਮ ਦਾ ਦੇਵਤਾ ਹੈ ਫਿਰ ਇੱਕ ਐਨੂ ਨਾਮ ਦਾ ਦੇਵਤਾ ਹੈ ਯਾਨੀ ਉਹਨਾਂ ਦੇ ਜਿਹੜੇ ਤ੍ਰਿਦੇਵ ਨੇ ਉਹ ਐਨਕੀ ਐਨਲਲ ਤੇ ਐਨੂ ਉਸੇ ਤੋਂ ਹੀ ਸਾਰੀ ਮਨੁੱਖੀ ਸਭਿਤਾ ਪੈਦਾ ਹੋਈ ਮੰਨੀ ਜਾਂਦੀ ਹੈ ਅਸਲ ਚ ਖੁਫੀਆ ਮਿਸ਼ਨ ਕੀ ਸੀਗਾ ਹੁਣ ਜਿਹੜਾ ਗਲੋਬਲ 엘ੀਟ ਨੇ ਉੱਥੇ ਕੀਤਾ ਸੀ ਇਹ ਤੋਂ ਕਰਵਾਇਆ ਜੰਗ ਦੀ ਆੜ ਦੇ ਵਿੱਚ ਜੰਗ ਤਾਂ ਚੱਲਦੀ ਵੀ ਜਦੋਂ ਸਦਾਮ ਤੇ ਉਧਰੋਂ ਅਟੈਕ ਹੋ ਰਿਆ ਸੀ ਉਹਦੇ ਬੁੱਤ ਤੋੜੇ ਜਾ ਰਹੇ ਸੀ ਤਾਂ ਉਸੇ ਟਾਈਮ ਹੀ CIA ਦੀਆਂ ਟੀਮਾਂ ਜਿਹੜੀਆਂ ਨੇ ਸਪੈਸ਼ਲ ਆਪਰੇਸ਼ਨ ਫੋਰਸਸ ਜਿਹੜੀਆਂ ਨੇ ਉਹ ਉਹ ਜ਼ਿਗੁਰਾਤ ਦੇ ਉਰਕ ਦੇ ਜ਼ਿਗੁਰਾਤ ਦੇ ਵਿੱਚ ਵੜਦੀਆਂ ਨੇ ਉਹਦੇ ਥੱਲੇ ਜਿਹੜਾ ਮਕਬਰਾ ਬਣਿਆ ਹੋਇਆ ਐਂਕੀ ਦਾ ਉਹਦੇ ਵਿੱਚ ਵੜਦੀਆਂ ਨੇ ਖੁਫੀਆ ਮਿਸ਼ਨ ਕੀ ਸੀਗਾ ਉਰਕ ਦੇ ਜ਼ਿਗੁਰਾਤ ਹੇਠਾਂ ਇਹ ਜਿਹੜਾ ਮਿਸ਼ਨ ਚਲਾਇਆ ਜਾ ਰਿਹਾ ਸੀ ਹੋਇਆ ਇਹ ਕਿ 2005 ਦੇ ਵਿੱਚ ਜਰਮਨੀ ਦੀ ਇੱਕ ਆਰਕੀਓਲੋਜੀਕਲ ਟੀਮ ਯਾਨੀ ਪੁਰਾਤੱਤਵ ਵਿਗਿਆਨੀਆਂ ਦੀ ਟੀਮ ਜਿਹੜੀ ਆ ਉਸ ਜ਼ਿਗੁਰਾਟ ਦੇ ਵਿੱਚ ਖੋਜ ਕਰ ਰਹੀ ਸੀ ਉੱਥੇ ਉਹਨਾਂ ਨੂੰ ਇੱਕ ਬਹੁਤ ਪੁਰਾਣਾ ਸਰਫੋ ਸਰਕੋਫੇਗਸ ਮਿਲਿਆ ਸਰਕੋਫੇਗਸ ਹੁੰਦੇ ਨੇ ਪੱਥਰ ਦੇ ਬਣੇ ਹੋਏ ਤਾਬੂਤ ਜੇ ਹੁੰਦੇ ਨੇ ਜਿਵੇਂ ਮਿਸਰ ਦੇ ਵਿੱਚ ਮਮੀਜ਼ ਮਿਲਦੀਆਂ ਨੇ ਤੇ ਉਹਨਾਂ ਨੂੰ ਤਾਬੂਤਾਂ ਦੇ ਵਿੱਚ ਉਹ ਪੱਥਰ ਦੇ ਹੁੰਦੇ ਨੇ ਗ੍ਰੇਨਾਈਟ ਦੇ ਜਿਹੜੇ ਮਿਸਰ 'ਚ ਹੁੰਦੇ ਨੇ ਇੱਥੇ ਵੀ ਇੱਕ ਸਰਕੋਫਿਗਸ ਮਿਲਿਆ ਬਰਾਮਦ ਹੋਇਆ ਉਹਨਾਂ ਨੂੰ ਅਸਲ 'ਚ ਇਹੀ ਇੱਕ ਰਿਕਵਰੀ ਮਿਸ਼ਨ ਸੀਗਾ ਸੀਏਏ ਦਾ ਤਾਂ ਗਲੋਬਲ 엘ੀਟ ਨੇ ਹੱਕ ਕਰਵਾਇਆ ਸੀਗਾ ਤਾਂ ਉਥੋਂ ਜਿਹੜਾ ਜਰਮਨ ਦੇ ਜਰਮਨੀ ਦੇ ਪੁਰਾਤੱਤਵ ਵਿਗਿਆਨੀਆਂ ਨੂੰ ਪੁਰਾਤੱਤਵ ਸ਼ਾਸਤਰੀਆਂ ਜਿਹੜਾ ਸਰਕੋਫਿਗਸ ਮਿਲਿਆ ਉਹ ਤੋਂ ਜਦੋਂ ਉਹਨਾਂ ਨੇ ਉਹਦੀ ਕਾਰਬਨ ਡੇਟਿੰਗ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਬਹੁਤ ਹਜ਼ਾਰਾਂ ਸਾਲ ਪੁਰਾਣਾ ਹੈ ਯਾਨੀ 5-6000 ਸਾਲ ਤੋਂ ਵੱਧ ਪੁਰਾਣਾ ਹੈ ਮਤਲਬ ਕਿ ਇਹ ਜਿਹੜਾ ਕਲੀਅਰ ਇਹ ਤੋਂ ਸਾਬਤ ਹੁੰਦਾ ਸੀ ਕਿ ਇਹ ਸੁਮੇਰੀਆਂ ਸਭਿਤਾ ਨਾਲ ਯਾਨੀ ਖਾਸ ਕਰ ਮੈਸੋਪੋਟਾਮੀਆਨਾਂ ਦੇ ਪੁਰਾਣੀਆਂ ਦੀ ਸਭਿਤਾ ਨਾਲ ਜੁੜਿਆ ਹੋਇਆ ਏ ਤਾਂ ਉਹਨਾਂ ਨੇ ਜਿਹੜੀ ਹੈਗੀ ਆ ਇਹ ਗੱਲ ਕੀਤੀ ਆਪਣੇ ਦੇਸ਼ ਦੀਆਂ ਸਰਕਾਰ ਦੇ ਨਾਲ ਉਹਨਾਂ ਦੇ ਦੇਸ਼ ਦੀ ਸਰਕਾਰ ਨੇ ਗੱਲ ਕੀਤੀ ਪੈਂਟਾਗਨ ਦੇ ਨਾਲ ਪੈਂਟਾਗਨ ਨੇ ਨਾਲ ਦੇ ਨਾਲ ਮੈਸੇਜ ਭੇਜਿਆ ਵੀ ਇਹਨਾਂ ਨੂੰ ਸਾਰੀ ਟੀਮ ਨੂੰ ਘਰ ਬੁਲਾ ਲਓ ਤੇ ਉਹਦੀ ਲੋਕੇਸ਼ਨ ਲੈ ਲਓ ਉੱਥੋਂ ਨਾਲ ਦੀ ਨਾਲ ਜਿਹੜਾ ਹੈ ਇਹਨਾਂ ਨੇ ਪਲਾਨ ਕਰਨਾ ਸ਼ੁਰੂ ਕਰਤਾ ਇਹ 2005 ਦੀ ਗੱਲ ਹੈ ਯਾਨੀ 2006 ਚ ਸਦਾਮ ਤੇ ਇਰਾਕ ਤੇ ਹਮਲਾ ਕਰਨ ਤੋਂ ਸਾਲ ਪਹਿਲਾਂ ਦੇ ਇਹ ਇਸ ਪਲਾਨ ਬਣਾ ਰਹੇ ਸੀ ਇਸ ਖੁਫੀਆ ਮਿਸ਼ਨ ਨੂੰ ਕਰਨ ਦਾ ਯਾਨੀ ਪੰਜ ਜਿਹੜਾ ਹੈਗਾ ਪੰਜ 6 ਮਹੀਨੇ ਪਹਿਲਾਂ ਹੀ ਜਿਹੜਾ ਹੈ 2005 ਦੇ ਵਿੱਚ ਹੀ ਇਹ ਪਲਾਨ ਜਿਹੜਾ ਹੈਗਾ 2005 ਦੇ ਅੱਧ ਜੇ ਜੇ ਜਾ ਕੇ ਇਹ ਪਲਾਨ ਤਿਆਰ ਕੀਤਾ ਗਿਆ ਤੇ ਉਹਦੀ ਅਟੈਕ ਦੀ ਆੜ ਦੇ ਵਿੱਚ ਜਿਹੜਾ ਹੈਗਾ ਇਹ ਮਿਸ਼ਨ ਨੂੰ ਅੰਜਾਮ ਦਿੱਤਾ ਗਿਆ ਤਾਂ ਊਰਤੇ ਉਰੁਕ ਜਿਹੜੇ ਨੇ ਉਹ ਮੈਸੋਪੋਟਾਮੀਆ ਦੀ ਸਭਤਾ ਦੇ ਸਭ ਤੋਂ ਪੁਰਾਣੇ ਸ਼ਹਿਰ ਨੇ ਉਰਕ ਦੇ ਜਗਰਾਤ ਦੇ ਖੰਡਰਾਂ ਦੇ ਹੇਠਾਂ ਜਿਹੜਾ ਐਂਕੀ ਦਾ ਮਕਬਰਾ ਮਿਲਿਆ ਸੀਗਾ ਉਹਦੇ ਵਿੱਚ 2006 ਦੇ ਵਿੱਚ ਯੂਐਸ ਦੀਆਂ ਫੋਰਸਸ ਜਿਹੜੀਆਂ ਨੇ ਸਪੈਸ਼ਲ ਆਪਰੇਸ਼ਨਸ ਵਾਲੀਆਂ ਸੀਆਈਏ ਟੀਮਾਂ ਦਰਵੜ ਗਈਆਂ ਤੇ ਉਹ ਜਿੱਥੇ ਉਹ ਸਰਕੋਫਿਗਸ ਮਿਲਿਆ ਸੀਗਾ ਉਹਨਾਂ ਪੁਰਾਤਤਵ ਵਿਗਿਆਨੀਆਂ ਨੂੰ ਉਸ ਤੋਂ ਅਗਾਹ ਇਹ ਵਦੇ ਤਾਂ ਇੱਕ ਕਾਲੇ ਪੱਥਰਾਂ ਦਾ ਚੌਰਸ ਚੈਂਬਰ ਬਣਿਆ ਹੋਇਆ ਸੀਗਾ ਇਹ ਚੈਂਬਰ ਜਿਹੜਾ ਸੀਗਾ ਸੁਮੇਰੀਅਨ ਸਭਤਾ ਦੇ ਦੇਵਤੇ ਐਨਕੀ ਦਾ ਸੀਗਾ ਇਹਦੇ ਅੰਦਰ ਉਹਨਾਂ ਨੇ ਦੇਖਿਆ ਉਹ ਬਿਲਕੁਲ ਚੈਂਬਰ ਦੇ ਵਿਚਾਲੇ ਉਹਨਾਂ ਨੂੰ ਨਾ ਇੱਕ 3x3 ਮੀਟਰ ਦੀ ਯਾਨੀ 3x3 ਮੀਟਰ ਦੀ ਬਹੁਤ ਹੀ ਅਜੀਬੋ ਗਰੀਬ ਮਮੀ ਮਿਲੀ ਬਾਡੀ ਕਹ ਲਓ ਦੇਹ ਕਹ ਲਓ ਪਰ ਉਹ ਸੰਭਾਲੀ ਹੋਈ ਸੀ ਕਿਸੇ ਤਰ੍ਹਾਂ ਨਾਲ ਕੋਈ ਕੈਮੀਕਲ ਵਗੈਰਾ ਜਾਂ ਕੋਈ ਚੀਜ਼ਾਂ ਸ਼ਾਇਦ ਚੂਨੇ ਦਾ ਜਿਹੜਾ ਹੈਗਾ ਉਹ ਉਹ ਲੈਬ ਉਹ ਕੀਤਾ ਜਾਂਦਾ ਉਹਦੇ ਤੇ ਪਰਤ ਮਾਰੀ ਜਾਂਦੀ ਹੈ ਇਸ ਤਰ੍ਹਾਂ ਦਾ ਕੁਝ ਕਰਕੇ ਇਹਨੂੰ ਪ੍ਰੀਜ਼ਰਵ ਕੀਤਾ ਜਾਂਦਾ ਤਾਂ ਮਮੀਫਿਕੇਸ਼ਨ ਹੁੰਦਾ ਏ ਉਹਦਾ ਉਹਨਾਂ ਨੇ ਦੇਖਿਆ ਵੀ ਇਹ ਜਿਹੜੀ ਬਹੁਤ ਹੀ ਅਜੀਬੋ ਗਰੀਬ ਤਰ੍ਹਾਂ ਦੇ ਸ਼ਰੀਰ ਵਾਲੀ ਜਿਹੜੀ ਮਮੀ ਸੀਗੀ ਪਰ ਉਹਦੇ ਕੁਝ ਜਿਹੜੇ ਨੇ ਗਹਿਣੇ ਗੱਟੇ ਜਾਂ ਕੋਈ ਨਿਸ਼ਾਨਾ ਤੋਂ ਪਤਾ ਲੱਗਦਾ ਸੀਗਾ ਵੀ ਇਹ ਜਿਹੜੀ ਹੈ ਐਂਕੀ ਦੀ ਹੈ ਅਸਲ 'ਚ ਜਰਮਨ ਟੀਮ ਦੇ ਜਿਹੜੀ ਜਰਮਨ ਟੀਮ ਸੀਗੀ ਪੁਰਾਤੱਤਵ ਵਿਸ਼ਾਸਤਰੀਆਂ ਦੀ ਜਦੋਂ ਉਹ ਗਈ ਇਹਨਾਂ ਨੇ ਵਾਪਸ ਬੁਲਾ ਲਈ ਜਦੋਂ ਉਹ ਉੱਥੇ ਪਹੁੰਚ ਗਏ ਉਸ ਤੋਂ ਬਾਅਦ ਮਹੀਨੇ ਦੇ ਅੰਦਰ ਹੀ ਉਹਦੇ ਦੋ ਮੈਂਬਰ ਮਰ ਗਏ ਤੇ ਦੋ ਮੈਂਬਰ ਮਰ ਗਏ ਇਥੋਂ ਪਤਾ ਲੱਗਦਾ ਸੀ ਵੀ ਇਹ ਕਿਸੇ ਸੁਪਰਨੈਚੁਰਲ ਪਾਵਰ ਦੇ ਨਾਲ ਅਭੰਤਰਿਤ ਕੀਤਾ ਹੋਇਆ ਸੀ ਇਸ ਚੈਂਬਰਾਂ ਨੂੰ ਸਾਰੇ ਜਿਹੜੇ ਇਸ ਮਕਬਰੇ ਨੂੰ ਐਂਕੀ ਦੇ ਨੂੰ ਤੇ ਇਥੋਂ ਹੀ ਕਨਫਰਮ ਹੁੰਦਾ ਸੀ ਵੀ ਇਹ ਐਂਕੀ ਦਾ ਮਕਬਰਾ ਹੈ ਯਾਨੀ ਇਹ ਇਹ ਆਪਣੀ ਜਿੰਨੀ ਵੀ ਸੱਭਤਾ ਹੈ ਉਹ ਸਾਰੀ ਦਾ ਸਭ ਤੋਂ ਪਹਿਲਾ ਮਨੁੱਖ ਜਿਹੜਾ ਐਡਮ ਹੈ ਉਹ ਤਾਂ ਇੱਕ ਮਿਥਿਆਸਿਕ ਤੌਰ ਤੇ ਹੈ ਧਰਮ ਗ੍ਰੰਥਾਂ ਦੇ ਮੁਤਾਬਕ ਜਾਂ ਸਟੂਬ ਬਾਈਬਲ ਦੀਆਂ ਸਟੋਰੀਆਂ ਦੇ ਮੁਤਾਬਕ ਪਰ ਜਿਹੜਾ ਐਨਕੀ ਹੈ ਉਹਦੀ ਇਸ ਮਿਸ਼ਨ ਤੋਂ ਬਾਅਦ ਇਸ ਗੱਲ ਤੇ ਮੋਹਰ ਲੱਗ ਗਈ ਕਿ ਐਂਕੀ ਹੀ ਪਹਿਲਾ ਮਨੁੱਖ ਸੀਗਾ ਇਨਸਾਨੀ ਸੱਭਤਾ ਦਾ ਜਿਹੜੀ ਆਪਣੀ ਚੱਲ ਰਹੀ ਆ ਹੋ ਸਕਦਾ ਹੋਰ ਬਹੁਤ ਸਾਰੀਆਂ ਸੱਭਤਾਵਾਂ ਹੋ ਕੇ ਮਿਟ ਗਈਆਂ ਹੋਣ ਪਰ ਜਿਹੜੀਆਂ ਸੱਭਤਾਵਾਂ ਚੱਲ ਰਹੀਆਂ ਨੇ ਡੀਐਨਏ ਵਾਲੀਆਂ ਅਸਲ 'ਚ ਦੋ ਮੈਂਬਰਾਂ ਦੇ ਮਰਨ ਤੋਂ ਬਾਅਦ ਇਹਨਾਂ ਨੂੰ ਕਨਫਰਮ ਹੋ ਗਿਆ ਵੀ ਐਂਕੀ ਦੀ ਹੋਈ ਹੈ ਇਹ ਤਾਂ ਜਿਹੜੇ ਖੋਜੀ ਸੀਗੇ ਉਹਨਾਂ ਨੇ ਕੁਝ ਫੀਲਡ ਨੋਟਸ ਬਣਾਏ ਹੋਏ ਸੀਗੇ ਇਹਨਾਂ ਨੇ ਕੀ ਕੀਤਾ ਪੈਂਟਾਗਨ ਨਿਊ ਫੀਲਡ ਨੋਟਸ ਜਿਹੜੇ ਨੇ ਉਹਨਾਂ ਦੇ ਜਬਤ ਕਰ ਲਏ ਪਰ ਕੁਛ ਦੇਰ ਬਾਅਦ 5-6 ਸਾਲ ਬਾਅਦ ਉਹ ਫੀਲਡ ਨੋਟਸ ਜਿਹੜੇ ਨੇ ਲੀਕ ਹੋਏ ਜੀਤੋਂ ਇਸ ਸਾਰੇ ਆਪਰੇਸ਼ਨ ਦਾ ਸਾਰੇ ਖੁਫੀਆ ਮਿਸ਼ਨ ਦਾ ਪਤਾ ਲੱਗਿਆ ਸੀਗਾ ਰੌਲਾ ਪਿਆ ਸੀ ਦੁਨੀਆ ਭਰ ਦੇ ਵਿੱਚ ਦੋਸਤੋ ਮੈਂ ਨਾ ਇਹ ਇਹਨਾਂ ਦੇ ਨਾਲ ਜੁੜੇ ਹੋਏ ਸਬੂਤ ਲਿੰਕ ਫੋਟੋਆਂ ਵਗੈਰਾ ਆਪਣੇ ਵਟਸਐਪ ਚੈਨਲ ਦੇ ਉੱਤੇ ਪਾਣਾ ਹੁਣ ਉਹਦਾ ਲਿੰਕ ਜਿਹੜਾ ਹੈ ਮੈਂ ਆਪਣੀ ਹਰ ਵੀਡੀਓ ਦੇ ਨਾਲ ਲਿਖੇ ਹੋਏ ਡਿਸਕ੍ਰਿਪਸ਼ਨ ਦੇ ਵਿੱਚ ਦਿਨਾ ਉੱਥੇ ਜਾ ਕੇ ਤੁਸੀਂ ਇਹ ਫੋਟੋਜ਼ ਦੇਖ ਸਕਦੇ ਹੋ ਜਿਹੜੀਆਂ ਸਬੂਤ ਦੇ ਤੌਰ ਤੇ ਬਾਹਰ ਆਈਆਂ ਸੀਗੀਆਂ ਜਿਹੜੀਆਂ ਕਿ ਫੀਲਡ ਨੋਟਸ ਬਣਾਏ ਹੋਏ ਸੀਗੇ ਉਹ ਪੁਰਾਤੱਤਵ ਵਿਗਿਆਨੀਆਂ ਨੇ ਤੁਸੀਂ ਦੇਖੋਗੇ ਉਹ ਤੁਸੀਂ ਹੈਰਾਨ ਹੋ ਜਾਓਗੇ ਉਹ ਜੀਬੋ ਗਰੀਬ ਮਮੀ ਨੂੰ ਦੇਖ ਕੇ ਫਿਰ ਜਿਹੜਾ ਹੈ ਈਵਨ ਕਿ ਇਹ 6 ਟੱਕਰ ਫੋਟੋਆਂ ਮਿਲਦੀਆਂ ਨੇ ਕਿ ਸੀਆਈਏ ਦੀ ਇੱਕ ਸਪੈਸ਼ਲ ਟੀਮ ਲੈ ਕੇ ਗਈ ਸੀਆਈਏ ਵਾਲੇ ਨਾਲ ਹੀ ਆਪਣੀ ਟ੍ਰੇਨਡ ਕੀਤੇ ਹੋਏ ਬੰਦਿਆਂ ਦੀ ਆਪਰੇਟਿਵਸ ਦੀ ਜਿਹੜੇ ਕਿ ਸੁਪਰਨੈਚੁਰਲ ਤੇ ਪੈਰਾਨਾਰਮਲ ਢੰਗ ਦੀਆਂ ਰਸਮਾਂ ਵਗੈਰਾ ਕਰਮੀਆਂ ਜਾਣਦੇ ਸੀ ਇਹਨਾਂ ਨੇ ਉਸ ਐਂਟੀਟੀ ਨੂੰ ਯਾਨੀ ਐਂਕੀ ਦੀ ਮਮੀ ਨੂੰ ਜਾਂ ਐਂਕੀ ਨੂੰ ਪੁਨਰਜੀਵਿਤ ਕਰਨ ਦੀ ਕੋਸ਼ਿਸ਼ ਕੀਤੀ ਉੱਥੇ ਬਹੁਤ ਸਾਰੀਆਂ ਅਜੀਬੋ-ਗਰੀਬ ਰਸਮਾਂ ਕੀਤੀਆਂ ਖੂਨ ਚੜਾਇਆ ਅੱਗ ਵਾਲੀ ਬੜੀਆਂ ਮਲੂਟ ਪਟੰਗ ਜੇ ਢੰਗ ਨਾਲ ਉਹ ਰਸਮਾਂ ਕੀਤੀਆਂ ਉਹ ਹਰ ਤਰਕ ਤੋਂ ਪਰੇ ਨੇ ਉਹ ਰਸਮਾਂ ਜੋ ਕਰਦੇ ਨੇ ਜੋ ਉਹਦੀਆਂ ਫੋਟੋਆਂ ਫੋਟੋਜ਼ ਵਗੈਰਾ ਲੀਕ ਹੋਈਆਂ ਇੰਟਰਨੈਟ ਤੇ ਕਾਫੀ ਆਈਆਂ ਉਹ ਤੁਸੀਂ ਤਲਾਸ਼ ਵੀ ਕਰ ਸਕਦੇ ਹੋ ਆਪ ਇਹਦੇ ਨਾਲ ਸੰਬੰਧਿਤ ਤੇ ਤੁਸੀਂ ਜਿਹੜਾ ਇਹ ਮੈਂ ਪਾਉਂਗਾ ਉਹ ਆਪਣੇ ਵਟਸਐਪ ਚੈਨਲ ਤੇ ਉਹਨੂੰ ਵੀ ਦੇਖ ਸਕਦੇ ਆਂ ਸੋ ਜਿਹੜਾ ਐਨਕੀ ਆ ਅਸਲ ਦੇ ਵਿੱਚ ਉਹ ਵਿਜ਼ਡਮ ਦਾ ਆਰਕੀਟੈਕਚਰ ਦਾ ਆਰਟ ਦਾ ਕ੍ਰिएशन ਦਾ ਤੇ ਇਹ ਸਾਰੀਆਂ ਚੀਜ਼ਾਂ ਦਾ ਦੇਵਤਾ ਮੰਨਿਆ ਜਾਂਦਾ ਤੇ ਦੇਵੀ ਰਾਜਾ ਮੰਨਿਆ ਜਾਂਦਾ ਉਹਦੀ ਜਿਹੜੀ ਕਿੰਗਡਮ ਸੀਗੀ ਉਹ ਟਾਈਗ੍ਰਿਸ ਤੋਂ ਯੂਫ੍ਰੇਟਿਸ ਦੇ ਵਿਚਕਾਰ ਜਿਹੜਾ ਏਰੀਆ ਪੈਂਦਾ ਸੀ ਮੈਸੋਪੋਟਾਮੀਅਨ ਘਾਟੀ ਚ ਉਹ ਰਾਜ ਕਰਦਾ ਸੀਗਾ ਤੇ ਐਨੋਨਾਕੀ ਸਟੋਰੀ ਦੇ ਮੁਤਾਬਕ ਏਲੀਨ ਜੈਨੇਟਿਕ ਬਲੱਡ ਵਾਲਾ ਪਹਿਲਾ ਮਨੁੱਖ ਜਿਹੜਾ ਐਨਕੀਓਈ ਸੀਗਾ ਯਾਨੀ ਧਰਤੀ ਤੇ ਪਹਿਲਾ ਬਾਦਸ਼ਾ ਪਹਿਲਾ ਸ਼ਹਿਰ ਪਹਿਲੀ ਲਿਖਤ ਯਾਨੀ ਹੈਂਡਰਾਈਟਿੰਗ ਪਹਿਲੀ ਇਹ ਦੁਨੀਆ ਨੂੰ ਦੇਣ ਦਾ ਜਿਹੜਾ ਸ਼ਰੇਹ ਜਾਂਦਾ ਉਹ ਸੁਮੇਰੀਅਨ ਸਭਤਾ ਨੂੰ ਹੀ ਜਾਂਦਾ ਹੈ ਤਾਹੀ ਐਨੂਨਾਕੀ ਦੀ ਸਟੋਰੀ ਨੂੰ ਅੱਜ ਦੀਆਂ ਏਲੀਅਨ ਫੀਨੋਮੇਨਿਨ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਕਿਉਂਕਿ ਉਹਦੇ ਬਹੁਤ ਸਾਰੇ ਸਬੂਤ ਮਿਲਦੇ ਨੇ ਅਲੱਗ-ਅਲੱਗ ਜਗ੍ਹਾ ਤੋਂ ਉਹਦੀਆਂ ਰਿਪੋਰਟਾਂ ਮਿਲਦੀਆਂ ਨੇ ਉਹਨਾਂ ਦੇ ਚਿਹਰੇ ਮੂਰੇ ਉਹਨਾਂ ਦੀਆਂ ਆਕਾਰ ਜਿਹੜੇ ਨੇ ਏਲੀਅਨਸ ਦੇ ਜਿੰਨੇ ਇੱਕ ਦਿਖਦੇ ਨੇ ਐਕਸਟਰਾ-টেরੈਸ਼ੀਅਲਸ ਉਹ ਸਾਰਿਆਂ ਦੇ ਐਨੁਨਕੀ ਸਟੋਰੀ ਦੇ ਨਾਲ ਮਿਲਦੇ ਜੁਲਦੇ ਨੇ ਬਾਕੀ ਜਿਹੜਾ ਐਨਕੀ ਸੀਗਾ ਉਹ ਨੂੰ ਗ੍ਰਹਿਬ ਗਿਆਨ ਅਲਕੈਮੀ ਜਾਦੂ ਤੇ ਪ੍ਰਸ਼ਾਸਨਿਕ ਕਲਾ ਸ਼ੁਰੂ ਕਰਨ ਵਾਲਾ ਮੰਨਿਆ ਜਾਂਦਾ ਤੇ ਦੁਨੀਆ ਦਾ ਜਿਹੜਾ ਪਹਿਲਾ ਚਾਰਟਰ ਸੀਗਾ ਕੋਡ ਆਫ ਲੀਗਲ ਜਿਹੜੇ ਨੋਰਮਸ ਸੀਗੇ ਯਾਨੀ ਰੂਲਸ ਐਂਡ ਰੈਗੂਲੇਸ਼ਨਸ ਦੁਨੀਆ ਦੇ ਵਿੱਚ ਕਾਨੂੰਨ ਦੀ ਪਹਿਲੀ ਸਥਾਪਤੀ ਜਿਹੜੀ ਹੈਗੀ ਸੀ ਉਹ ਐਨਕੀ ਨੇ ਕੀਤੀ ਸੀ ਜਦੋਂ ਉਹ ਬਾਦਸ਼ਾਹ ਬਣਿਆ ਤੇ ਇਹਨਾਂ ਦੀ ਸਭਿਤਾ ਦੇ ਮੁਤਾਬਕ ਜਿਨ੍ਹਾਂ ਦੇ ਅੰਦਰ ਏਲੀਨ ਬਲੱਡ ਲਾਈਨ ਹੁੰਦੀ ਸੀ ਯਾਨੀ ਏਲੀਨਾਂ ਦਾ ਖੂਨ ਵੈਸੇ ਤਾਂ ਇਹ ਆਏ ਕਹਿੰਦੇ ਸੀ ਅਸਮਾਨੋਂ ਆਏ ਲੋਕ ਯਾਨੀ ਜਿਹੜੇ ਅਸਮਾਨੋਂ ਜਾਂ ਸਵਰਗ ਤੋਂ ਆਏ ਹੋਏ ਲੋਕ ਯਾਨੀ ਇਹਨਾਂ ਨੂੰ ਲੱਗਦਾ ਸੀ ਵੀ ਏਲੀਨ ਜਿਹੜੇ ਨੇ ਥਰੂ ਸਕਾਈ ਆਂਦੇ ਨੇ ਉਹੋ ਜਿਹੜੇ ਨੇ ਸਿਰਫ ਉਹ ਹੀ ਬਲੱਡ ਵਾਲੇ ਬੰਦੇ ਹੀ ਰਾਜੇ ਬਣ ਸਕਦੇ ਨੇ ਇਸ ਕਰਕੇ ਐਨਕੀ ਜਿਹੜਾ ਪਹਿਲਾ ਮਨੁੱਖ ਹੋਣ ਦੇ ਬਾਵਜੂਦ ਪਹਿਲਾ ਰਾਜਾ ਵੀ ਬਣਿਆ ਪ੍ਰਸ਼ਨਾਸ਼ਟਿਕ ਕਲਾ ਜਿਹੜੀ ਹੈ ਸੁਮੇਰੀਅਨ ਸਭਤਾ ਨੂੰ ਐਨਕੀ ਨੇ ਹੀ ਸਿਖਾ ਲਈ ਸਿਖਾਈ ਸੀਗੀ ਹੁਣ ਗਲੋਬਲ 엘ੀਟ ਦਾ ਗੁਪਤ এজেন্ডਾ ਕੀ ਸੀਗਾ ਉਹਨਾਂ ਨੇ ਐਨਕੀ ਦੇ ਚੈਂਬਰ ਤੋਂ ਇਲਾਵਾ ਫੋਰ ਸੀਲਬੰਦ ਚੈਂਬਰ ਵੀ ਉੱਥੇ ਲੱਭਦੇ ਉਹ ਜਿਹੜੇ ਨੇ ਤਜੋਰੀ ਵਾਂਗੂ ਬਿਲਕੁਲ ਸੀਲਬੰਦ ਸੀਗੇ ਇਹ ਤੋਂ ਪਤਾ ਲੱਗਦਾ ਸੀ ਵੀ ਉਹਨਾਂ ਟਾਈਮਾਂ ਦੇ ਵਿੱਚ ਕੋਈ ਐਸੀਆਂ ਈਵਲ ਫੋਰਸਸ ਵੀ ਹੋਇਆ ਕਰਦੀਆਂ ਸੀ ਜਿਨ੍ਹਾਂ ਨੂੰ ਕੰਟੇਨ ਕਰਨ ਦੇ ਲਈ ਰੋਕ ਕੇ ਰੱਖਣ ਲਈ ਡੱਕਣ ਦੇ ਲਈ ਉਹ ਸਪੈਸ਼ਲ ਕਿਸਮ ਦੇ ਚੈਂਬਰ ਬਣਾਏ ਗਏ ਸੀ ਉਹ ਚੈਂਬਰ ਨੂੰ ਜੇ ਕੋਈ ਬੰਦਾ ਦੇਖ ਕੇ ਤਾਂ ਸਮਝ ਜਾਂਦਾ ਵੀ ਇਹ ਕਿਸੇ ਮਤਲਬ ਸਪਿਰਚੁਅਲ ਚੀਜ਼ ਨੂੰ ਕੈਦ ਕਰਨ ਦੇ ਲਈ ਜਾਂ ਉਹਨੂੰ ਕਾਬੂ 'ਚ ਰੱਖਣ ਦੇ ਲਈ ਬਣਾਏ ਹੋਏ ਬੜੇ ਅਜੀਬੋ ਗਰੀਬ ਜੇ ਚੈਂਬਰ ਸੀਗੇ ਉਹ ਤਾਂ ਉਹ ਜਿਹੜੇ ਨੇ ਅਲੂਮੀਨਾਟੀ ਜਿਹੜੇ ਨੇ ਇਹੇ ਜਾਣਨਾ ਚਾਹੁੰਦੇ ਸੀ ਵੀ ਜਿਹੜੇ ਪਹਿਲੇ ਮਨੁੱਖ ਦੀ ਉਤਪਤੀ ਵੇਲੇ ਉਹਦਾ ਡੀਐਨਏ ਸਟਰਕਚਰ ਹੋਇਆ ਕਰਦਾ ਸੀ ਯਾਨੀ ਇਹਨਾਂ ਨੇ ਜਿਹੜੇ ਐਂਕੀ ਦੇ ਬਾਡੀਜ਼ ਦੇ ਬਾਇਓਮੋਲੇਕੂਲਰ ਸੈਂਪਲ ਲਏ ਉਹਦੇ ਤੋਂ ਉਹਦੇ ਡੀਐਨਏ ਨੂੰ ਇਹ ਦੇਖਣਾ ਚਾਹੁੰਦੇ ਸੀ ਕਿ ਹੁਣ ਤੱਕ ਮਨੁੱਖ ਦਾ ਯਾਨੀ ਅੱਜ ਤੋਂ 7-8000 ਸਾਲ ਪਹਿਲਾਂ ਜਾਂ 10000 ਸਾਲ ਪਹਿਲਾਂ ਤੋਂ ਹੁਣ ਤੱਕ ਮਨੁੱਖ ਦਾ ਜਿਹੜਾ ਪ੍ਰੈਜ਼ੈਂਟ ਮਨੁੱਖ ਦਾ ਡੀਐਨਏ ਹੈ ਉਹਦੇ ਵਿੱਚ ਕੀ ਕੀ ਚੇਂਜੇਸ ਆਈਆਂ ਨੇ ਕੀ ਉਹਨੇ ਡੀਐਨਏ ਸਟਰਕਚਰ ਦੇ ਵਿੱਚੋਂ ਲੂਜ਼ ਕੀਤਾ ਕੀ ਕੀ ਕਾਬਲੀਅਤਾਂ ਕੀ ਕੀ ਗੁਣ ਜਿਹੜੇ ਨੇ ਲੂਜ਼ ਕੀਤੇ ਨੇ ਕੀ ਕੀ ਜੜੀਆਂ ਨੇ ਮੌਸਮ ਦੀਆਂ ਸੋਲੂਸ਼ਨ ਦੇ ਲਖੂ ਚੀਜ਼ਾਂ ਦੇ ਪ੍ਰਭਾਵ ਕਰਕੇ ਉਹ ਕੀ ਚੇਂਜਸ ਆਈਆਂ ਤੇ ਇਹ ਵੀ ਜਾਣਣਾ ਉਹਨਾਂ ਦਾ ਉਹ ਸੀਗਾ ਕਿ ਕਿਤੇ ਨਾ ਕਿਤੇ এজেন্ডਾ ਕੀ ਵਿਕਾਸ ਕ੍ਰਮ ਦੇ ਸਾਰੇ ਪੇਟ ਜਿਹੜੇ ਨੇ ਉਹ ਸਹੀ ਨੇ ਜਾਂ ਗਲਤ ਨੇ ਇੱਥੋਂ ਇਹਨਾਂ ਨੂੰ ਇੱਕ ਚੀਜ਼ ਹੋਰ ਵੈਰੀਫਾਈ ਹੋਈ ਕਿ ਜਿਹੜਾ ਆ ਆਪਾਂ ਡਾਰਵਿਨ ਦਾ ਚਾਰਲਸ ਡਾਰਵਿਨ ਦਾ ਡਾਰਵਿਨ ਦੀ ਥੀਰੀ ਆਫ ਇਵੋਲੂਸ਼ਨ ਜਿਹੜੀ ਹੈ ਉਹ ਸੁਣਦੇ ਆ ਜਾਂ ਪੜ੍ਹੀ ਅੱਜ ਤੱਕ ਸਾਇੰਸ ਦੇ ਵਿੱਚ ਵੀ ਉਹ ਸਾਰੀ ਦੀ ਸਾਰੀ ਇਹਨਾਂ ਨੂੰ ਕਨਫਰਮ ਹੋ ਗਿਆ ਸੀ ਵੀ ਝੂਠ ਹੈ ਵੀ ਉਹ ਡੀਐਨਏ ਜਿਹੜਾ ਅਸੀਂ ਐਂਕੀ ਦਾ ਉਹ ਮੋਲੀਕੂਲਰ ਬਾਇਓਮੋਲੀਕੂਲਰਸ ਜਿਹੜੇ ਰਿਮੇਨਸ ਸੀਗੇ ਉਸ ਤੋਂ ਕਨਫਰਮ ਹੋਇਆ ਵੀ ਇਹ ਜਿਹੜਾ ਹੈਗਾ ਕੋਈ ਵਿਕਾਸ ਕ੍ਰਮ ਨਾਲ ਨਹੀਂ ਹੋਇਆ ਇਹਨੂੰ ਕਿਸੇ ਥਰਡ ਹੈਂਡ ਨੇ ਪ੍ਰੋਡਿਊਸ ਕੀਤਾ ਕਿਸੇ ਖਾਸ ਹੋਰ ਕਿਸੇ ਹੱਥ ਨੇ ਇਸ ਪਹਿਲੇ ਮਨੁੱਖ ਨੂੰ ਤਿਆਰ ਕੀਤਾ ਕਿਸੇ ਬਾਇਓਲੋਜੀਕਲ ਲੈਬ ਦੇ ਵਿੱਚ ਇਹ ਚੀਜ਼ ਜਿਹੜੀ ਹੈਗੀ ਹੈ ਡਾਰਵਿਨ ਦੀ ਥਿਉਰੀ ਇਹਦੇ ਨਾਲ ਧਰੀ ਦੀ ਧਰੀ ਰਹਿ ਗਈ ਤੇ ਪਤਾ ਲੱਗਿਆ ਕਿ ਸਿਰਫ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਹਾਈਬ੍ਰਿਡ ਮਨੁੱਖ ਸੀਗੇ ਉਹੋ ਹੀ ਬਾਦਸ਼ਾਹ ਬਣਿਆ ਕਰਦੇ ਸੀ ਤਦੇ ਹੀ ਲੋਕ ਉਹਨਾਂ ਨੂੰ ਅਸਮਾਨੋਂ ਜਾਂ ਸਵਰਗੋਂ ਆਏ ਮੰਨਦੇ ਸੀਗੇ ਤੇ ਉਹਨਾਂ ਨੇ ਜਿਹੜੀ ਹੈ ਇਸੇ ਗੱਲ ਤੋਂ ਪ੍ਰੇਰਿਤ ਹੋ ਕੇ ਹੀ ਐਂਕੀ ਨੂੰ ਪੁਨਰਜੀਵਿਤ ਕਰਨ ਦੀ ਕੋਸ਼ਿਸ਼ ਕੀਤੀ ਜਿਹੜੇ ਉਹਦੇ ਸਬੂਤ ਨੇ ਉਹ ਫੋਟੋਆਂ ਵਗੈਰਾ ਲੀਕ ਹੋਈਆਂ ਜਿਹੜੇ ਚੈਨਲਾਂ ਤੇ ਆਪਾਂ ਮਤਲਬ ਦੇਖ ਵੀ ਸਕਦੇ ਹਾਂ ਕਈਆਂ ਤੇ ਉਹ ਉਹਦੇ ਤੇ ਵੀ ਪ੍ਰੋਗਰਾਮ ਕਈਆਂ ਨੇ ਬਣਾਏ ਹੋਏ ਨੇ ਬੰਦਿਆਂ ਨੇ ਬਾਕੀ ਤੁਸੀਂ ਆਪਾਂ ਤਾਂ ਪਾਵਾਂਗੇ ਉਹ ਚ ਦੇਖ ਸਕਦੇ ਹੋ ਸਾਡੇ YouTube ਚੈਨਲ ਦੇ ਉੱਤੇ ਨਾ ਸੌਰੀ ਆਪਣੇ WhatsApp ਚੈਨਲ ਦੇ ਉੱਤੇ ਫੋਟੋਆਂ ਪਾਵਾਂਗੇ ਆਪਾਂ ਉਹਨਾਂ ਨੇ ਉੱਥੇ ਜਿਹੜੇ ਅਮਰੀਕਨ CIA ਦੇ ਨਾਲ ਗਈ ਸੀ ਸਪੈਸ਼ਲ ਟੀਮ ਉਹ ਰਸਮਾਂ ਦਾ ਨਿਰਵਾਹ ਕਰ ਲਈ ਜਿਹਦੇ ਥਰੂ ਇਹਨਾਂ ਨੇ ਐਂਕੀ ਨੂੰ ਜੀਵਿਤ ਕਰਿਆ ਪੁਨਰਜੀਵਿਤ ਕਰਨ ਦੀ ਕੋਸ਼ਿਸ਼ ਕੀਤੀ ਮਤਲਬ ਉੱਥੇ ਇਹਨਾਂ ਨੇ ਬਲੀ ਦਿੱਤੀ ਖੂਨ ਚੜਾਇਆ ਫਿਰ ਤਰਕ ਤੋਂ ਪਰੇ ਅਜੀਬੋ ਘਰੀਬ ਕਿਸਮ ਦੀਆਂ ਜਿਹੜੀਆਂ ਰਸਮਾਂ ਕੀਤੀਆਂ ਫਿਰ ਉਹਨੂੰ ਕੁਝ ਨਾ ਕੁਝ ਲੈਵਲ ਤੇ ਐਨੀਮੇਟ ਹੋਇਆ ਯਾਨੀ ਉਹਦੇ ਵਿੱਚ ਕੁਝ ਹਿਲਜੁਲ ਹੋਈ ਉਹ ਜਿਹੜੀ ਬੜੀ ਅਜੀਬੋ-ਗਰੀਬ ਜੀ ਬਾਡੀ ਸੀ ਜਿਹਨੂੰ ਐਂਕੀ ਦੀ ਬਾਡੀ ਮੰਨਿਆ ਜਾਂਦਾ ਫਿਰ ਉਹਨਾਂ ਨੇ ਇਹਨਾਂ ਨੇ ਉਹਦੇ ਬਾਇਓ ਬਾਇਓਮੋਲੀਕੂਲਰ ਜੈਵਿਕ ਅੰਸ਼ ਜਾਨੀ ਉਹਦੇ ਜਿਹੜੇ ਉਹਨਾਂ ਨੇ ਸੈਂਪਲ ਲਏ ਫਿਰ ਉਹਨਾਂ ਨੇ ਉਹਦੇ ਤੋਂ ਕੀ ਕੀਤਾ ਉਹਨੂੰ ਕੰਪਿਊਟੇਸ਼ਨ ਦੇ ਜ਼ਰੀਏ ਕੰਪਿਊਟਰ ਦੀ ਹਾਰਡ ਡਿਸਕ ਦੇ ਵਿੱਚ ਉਹਦੀ ਕੌਨਸ਼ੀਅਸਨੈਸ ਨੂੰ ਟਰਾਂਸਫਰ ਕਰਨ ਦੀ ਕੋਸ਼ਿਸ਼ ਕੀਤੀ ਕੋਸ਼ਿਸ਼ ਨਹੀਂ ਕੀਤੀ ਟ੍ਰਾਂਸਫਰ ਕੀਤੀ ਇਹਨਾਂ ਨੇ ਇਹਨਾਂ ਨੇ ਉੱਥੇ ਇਰਾਕ ਦੇ ਵਿੱਚ ਬਾਇਓਲੋਜੀਕਲ ਲੈਬ ਬਣਾਈ ਇੱਕ ਥੋੜਾ ਟਾਈਮ ਜ਼ਰੂਰ ਲੱਗਿਆ ਇਹਨਾਂ ਨੂੰ 7-8 ਮਹੀਨੇ ਲੱਗੇ ਪਰ ਇਹਨਾਂ ਨੇ ਕੰਪਿਊਟੇਸ਼ਨ ਦੇ ਜ਼ਰੀਏ ਯਾਨੀ ਇਹਨਾਂ ਨੇ ਸੁਪਰਨੈਚੁਰਲ ਨੂੰ ਸਾਇੰਸ ਨੂੰ ਤੇ ਟੈਕਨੋਲੋਜੀ ਨੂੰ ਮਿਕਸ ਕਰਕੇ ਜਿਹੜਾ ਉਹਦੀ ਜਿਹੜੀ ਉਹਦੇ ਡੀਐਨਏ ਸਟਰਕਚਰ ਦੇ ਵਿੱਚੋਂ ਉਹਦੇ ਜਿਹੜੇ ਮਾਈਂਡ ਦਾ ਜਿਹੜਾ ਉਹ ਸੀਗਾ ਜਿੰਨਾ ਵੀ ਜਿਹੜੇ ਉਹ ਜਿਹੜੀਆਂ ਉਹਦੀਆਂ ਮਾਈਂਡ ਵੇਵਸ ਸੀਗੀਆਂ ਜਾਂ ਉਹਦਾ ਮੈਂਟਲ ਸਟਰਕਚਰ ਸੀਗਾ ਜਾਂ ਉਹਦਾ ਚੇਤਨਾ ਉਹਦੀ ਸੀਗੀ ਜਿਹੜੀ ਚੇਤਨਤਾ ਕਹਿੰਦੇ ਆ ਜਾਂ ਚੇਤਨਾ ਕਹਿੰਦੇ ਆ ਉਹਦੀ ਚੇਤਨਾ ਨੂੰ ਕੌਂਸ਼ੀਅਸਨੈਸ ਨੂੰ ਕੰਪਿਊਟੇਸ਼ਨ ਦੇ ਜ਼ਰੀਏ ਕੰਪਿਊਟਰ 'ਚ ਟਰਾਂਸਫਰ ਕੀਤਾ ਤੇ ਇਹ ਇਹ ਮਤਲਬ ਇਹ ਰੀਜ਼ਨ ਸੀਗਾ ਐਨਕੀ ਦੀ ਜਿਹੜੀ ਕੌਂਸ਼ੀਅਸਨੈਸ ਸੀਗੀ ਉਹਨੂੰ ਟਰਾਂਸਫਰ ਕਰਨਾ ਇਹ ਮਿਸ਼ਨ ਸੀਗਾ ਵੱਡਾ ਜਦ ਕਿ ਇਸਦਾਮ ਤੇ ਹਮਲਾ ਕਰਨਾ ਅਕਸਰ ਅਸਲ ਮਕਸਦ ਨਹੀਂ ਸੀਗਾ ਇਹ ਤਾਂ ਉਹਦੀ ਆੜ ਚ ਇਹ ਮਿਸ਼ਨ ਕਰਨਾ ਸੀ ਇਹ ਮਿਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਸੀਗਾ ਉਸ ਤੋਂ ਬਾਅਦ ਇਹਨਾਂ ਦੀ ਟੈਕਨੋਲੋਜੀ ਚ ਇਹਨਾਂ ਦੀ ਬਾਇਓਲੋਜੀਕਲ ਸਾਇੰਸਸ ਦੇ ਵਿੱਚ ਇਲਾਜ ਦੇ ਤਰੀਕਿਆਂ ਚ ਜਾਂ ਹੋਰ ਜਿਹੜੇ ਬਾਇਓ ਐਕਸਪੈਰੀਮੈਂਟ ਕਹਿੰਦੇ ਨੇ ਜਾਂ ਜੈਨੇਟਿਕ ਇੰਜੀਨੀਅਰਿੰਗ ਜੋ ਇਹਨਾਂ ਨੇ ਕਰਨੀ ਸੀਗੀ ਹੋਰ ਜਿਵੇਂ ਇਹ ਜਾਨਵਰਾਂ ਦੇ ਵਿੱਚ ਜਾਂ ਬੰਦਿਆਂ ਦੇ ਵਿੱਚ ਜਾਨਵਰਾਂ ਦੇ ਡੀਐਨਏ ਮਿਕਸ ਕਰਕੇ ਜੈਨੇਟਿਕ ਇੰਜੀਨੀਅਰਿੰਗ ਕਰਦੇ ਨੇ ਉਹਨੂੰ ਤਗੜਾ ਬਣਾਉਂਦੇ ਨੇ ਹੱਦ ਤੋਂ ਵੱਧ ਇਹ ਆਪਣੇ ਸਪੈਸ਼ਲ ਓਪਰੇ ਉਹਨੂੰ ਵੀ ਜ਼ਿਆਦਾ ਤਾਕਤਵਰ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਦੇ ਵਿੱਚ ਉਹਨਾਂ ਦੇ ਜੀਨਸ ਨਾਲ ਛੇੜਖਾਨੀ ਕਰਕੇ ਉਹਨਾਂ ਦੇ ਡੀਐਨਏ ਨਾਲ ਛੇੜਖਾਨੀ ਕਰਕੇ ਸੋ ਬੜਾ ਹੈ ਜਬ ਬੜਾ ਕੁਛ ਪੁੱਠਾ ਸਿੱਧਾ ਇਹ ਕਰਦੇ ਨੇ ਉਹ ਕੰਪਿਊਟੇਸ਼ਨ ਲਈ ਜਿਹੜੀ ਕੌਂਸ਼ੀਅਸਨੈਸ ਟ੍ਰਾਂਸਫਰ ਕੀਤੀ ਇਹਨਾਂ ਨੇ ਫਿਰ ਜਿਹੜਾ ਹੈ ਮਤਲਬ ਇਹ ਚਾਹੁੰਦੇ ਸੀ ਵੀ ਐਂਕੀ ਵਾਂਗ ਰਾਜ ਕਰਨ ਦੀਆਂ ਅਨੰਤ ਸ਼ਕਤੀਆਂ ਪ੍ਰਾਪਤ ਕਰਨ ਦਾ ਉਤਰਾਲਾ ਸੀਗਾ ਇਹ ਇਹਨਾਂ ਦਾ ਇਨਾਂ ਦੀ ਪੂਰੀ ਖੇਡ ਇਨਾਂ ਨੇ ਰਚੀ ਇਸ ਕਰਕੇ ਤਾਂ ਕਿ ਇਹ ਜਾਣ ਸਕਣ ਵੀ ਐਂਕ ਦੀ ਦੇ ਅੰਦਰ ਜਿਹੜੀ ਸਿਆਣਪ ਸੀਗੀ ਜਿਹੜੀ ਕਾਬਲੀਅਤ ਸੀਗੀ ਰਾਜਕਰਨ ਦੀ ਉਹ ਕਿਹੜੀ ਗੁਣਾ ਦੇ ਕਰਕੇ ਸੀਗੀ ਤੇ ਕੀ ਉਹਦਾ ਜੈਨੇਟਿਕ ਸਟਰਕਚਰ ਸੀਗਾ ਜਿਹਦੇ ਕਰਕੇ ਉਹ ਐਨਾ ਮਤਲਬ ਪਪੂਲਰਲੀ ਐਡੇ ਵੱਡੇ ਮੈਸੋਪੋਟਾਮੀਆ ਦੇ ਉੱਤੇ ਉਹਨਾਂ ਸਮਿਆਂ ਦੇ ਵਿੱਚ ਪਹਿਲਾ ਰਾਜਾ ਬਣ ਕੇ ਰਾਜ ਕਰ ਸਕਿਆ ਯਾਨੀ ਪਾਵਰ ਸਟਰਕਚਰ ਤੋਂ ਬਗੈਰ ਥਰੂ ਕੌਂਸ਼ੀਅਸਨੈਸ ਉਹ ਕਿਵੇਂ ਰਾਜ ਕਰ ਗਿਆ ਪਰ ਇਹਦੇ ਜਿਹੜੇ ਨੇ ਬਾਅਦ ਦੇ ਵਿੱਚੋਂ ਬਹੁਤ ਜ਼ਿਆਦਾ ਮਾੜੇ ਨਤੀਜੇ ਸਾਹਮਣੇ ਆਏ ਇਸ ਖੇੜਖਾਨੀ ਦੇ